ਤਸਵੀਰਾਂ ਕੋਟਕਪੂਰਾ ਮੋਗਾ ਰੋਡ ਦੀਆਂ ਨੇ, ਜਿੱਥੇ ਵਿਸ਼ਾਲ ਢਾਬੇ ਤੇ ਗੈਸ ਲੀਕ ਹੋਣ ਦੇ ਚੱਲਦਿਆਂ ਅਚਾਨਕ ਅੱਗ ਲੱਗ ਜਾਂਦੀ ਹੈ। ਦੇਖਦੇ ਹੀ ਦੇਖਦੇ ਇਹ ਅੱਗ ਇੰਨਾ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਕਿ ਉੱਥੇ ਸਭ ਕੁਝ ਸੜ ਕੇ ਖਾਕ ਹੋ ਜਾਂਦਾ ਹੈ। ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ, ਲੇਕਿਨ ਉਸ ਵੇਲੇ ਤੱਕ ਢਾਬੇ ਦੇ ਕੋਲ ਖੜੇ ਇੱਕ ਮੋਟਰਸਾਈਕਲ ਤੋਂ ਇਲਾਵਾ ਫਰਨੀਚਰ ਅਤੇ ਹੋਰ ਵੀ ਸਮਾਨ ਸੜ ਕੇ ਖਾਕ ਹੋ ਜਾਂਦਾ ਹੈ। ਇਸ ਮੌਕੇ ਜਦੋਂ ਢਾਬਾ ਮਾਲਕ ਉੱਥੇ ਮੌਕੇ ਤੇ ਪਹੁੰਚਦਾ ਹੈ ਤਾਂ ਉਸਨੇ ਦੱਸਿਆ ਕਿ ਸਵੇਰੇ ਉਹ ਜਦੋਂ ਪਹੁੰਚਿਆ ਤਾਂ ਉਸਨੇ ਗੈਸ ਜਲਾਉਣ ਦੇ ਲਈ ਜਿਵੇਂ ਹੀ ਲਾਈਟਰ ਬਾਲਿਆ ਤਾਂ ਪਾਈਪ ਲੀਕ ਹੋਣ ਵਜ੍ਹਾ ਦੇ ਨਾਲ ਇੱਕਦਮ ਹੀ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਅੱਗ ਫੈਲਣ ਲੱਗੀ ਅਤੇ ਉਸਨੇ ਖੁਦ ਹੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਤੇ ਕਾਬੂ ਨਾ ਪਾਇਆ ਗਿਆ। ਫਾਇਰ ਬ੍ਰਿਗੇਡ ਨੂੰ ਬੁਲਾਉਣਾ ਪੈ ਗਿਆ। ਇਸ ਦੌਰਾਨ ਉਸ ਦਾ ਇੱਕ ਮੋਟਰਸਾਈਕਲ ਅਤੇ ਹੋਰ ਹਜ਼ਾਰਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਕਰਮਚਾਰੀ ਨੇ ਦੱਸਿਆ ਕਿ ਸੂਚਨਾ ਮਿਲਦੇ ਹੀ ਉਹ ਪਹੁੰਚ ਗਏ ਸਨ, ਪਰ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਇਹ ਅੱਗ ਗੈਸ ਲੀਕ ਹੋਣ ਦੀ ਵਜ੍ਹਾ ਦੇ ਨਾਲ ਲੱਗੀ ਸੀ। ਫਿਲਹਾਲ ਇਹ ਸਥਿਤੀ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਹੈ। ਫਿਰੋਜ਼ਪੁਰ ਤੋਂ ਸਨੀ ਚੋਪੜਾ, jagbani ਟੀਵੀ।
ਮੇਰਾ ਨਾਮ ਪਵਨ ਕੁਮਾਰ ਆ, ਫਾਇਰ ਸਟੇਸ਼ਨ ਕੋਟਕਪੂਰਾ ਦਾ ਮੈਂ ਮੁਲਾਜ਼ਮ ਆ। ਸਾਡੀ ਟੀਮ ਨੇ ਜਦੋਂ ਸਾਨੂੰ ਇਨਫੋਰਮ ਹੋਇਆ, ਆਪਣੇ ਫੋਨ 'ਤੇ ਪਤਾ ਲੱਗਿਆ ਵੀ ਐਂ ਕਰਕੇ ਮੋਗਾ ਰੋਡ 'ਤੇ ਅੱਗ ਲੱਗੀ ਹੈ ਵਿਸ਼ਾਲ ਢਾਬੇ 'ਤੇ, ਅਸੀਂ ਤੁਰੰਤ ਕਰ ਮੰਨ ਲਓ ਉੱਥੋਂ ਆ ਗਏ ਹਾਂ ਇੱਕ ਦੋ ਮਿੰਟਾਂ 'ਚ, ਠੀਕ ਹੈ। ਜਦੋਂ ਇੱਥੇ ਪਹੁੰਚਣ 'ਤੇ ਅਸੀਂ ਅੱਗ ਬੁਝਾਊ ਆਪਦੀ ਕਾਰਵਾਈ ਸ਼ੁਰੂ ਕੀਤੀ ਹੈ। ਇਹ ਇਹਨਾਂ ਦੇ ਪੁੱਛਣ ਤੋਂ ਪਤਾ ਲੱਗਿਆ ਵੀ ਕਹਿੰਦੇ ਸਿਲੰਡਰ ਨੂੰ ਅ- ਤੋਂ ਅੱਗ ਲੱਗੀ ਹੈ ਜਿਹੜੀ, ਅਤੇ ਬਾਕੀ ਇਹਦੇ ਵਿੱਚ ਜਿਹੜਾ ਹੈਗਾ ਇੱਕ ਮੋਟਰਸਾਈਕਲ ਮੱਚਿਆ, ਠੀਕ ਹੈ। ਬਾਕੀ ਇਹਨਾਂ ਦਾ ਮਾੜਾ ਮੋਟਾ ਜਿਹੜਾ ਫਰਨੀਚਰ ਦਾ ਸਮਾਨ ਹੈਗਾ ਜਿਹੜਾ ਉਹ ਹੈਗਾ, ਅਤੇ ਬਾ ਇਹ ਜ਼ਿਆਦਾ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਕਿੰਨੇ ਕੁ ਦਾ, ਇਹਦਾ ਇਹਦਾ ਮਾਲਕ ਹੀ ਦੱਸ ਸਕਦੇ ਵੀ ਕਿੰਨੇ ਕੁ ਦਾ ਸਾਡਾ ਨੁਕਸਾਨ ਹੋ ਗਿਆ। ਅਸੀਂ ਆਏ ਸੀ, ਅ- ਅੱਗ ਬੁਝਾਤੀ ਆ ਅਤੇ ਇਹਨਾਂ ਦੇ ਜਿਹੜੇ ਮੋਟਰਸਾਈਕਲ ਦੀ ਉਹ ਵੀ ਬੁਝਾਤੀ ਆ। ਹੁਣ ਸ- ਬਿਲਕੁਲ ਸੇਫ ਆ ਸਾਰਾ ਕੁਛ ਹੀ।
ਕੋਈ ਅੱਗ ਲੱਗਣ ਦਾ ਕਾਰਨ ਸਾਹਮਣੇ ਆਇਆ?
ਕਾਰਨ ਇਹਨਾਂ ਦੇ ਸਿਲੰਡਰ ਤੋਂ ਲੱਗੀ ਆ ਜੀ, ਕਹਿੰਦੇ ਸਿਲੰਡਰ ਲੀਕ ਹੋ ਗਿਆ ਪਾਈਪ ਤੋਂ, ਦੁਬਾਰਾ ਰੈਗੂਲੇਟਰ ਤੋਂ ਅੱਗੇ ਅੱਗੇ ਦੀ ਅੱਗੇ ਲੱਗ ਗਈ।
ਤੇ ਸਫਾਈ ਸਫੂਈ ਕਰਦੇ ਰਹੇ ਤੇ ਇੱਕ ਮੁੰਡਾ ਰਸੋਈ ਵਾਲਾ ਨਾਲ ਹੈਲਪਰ ਸੀ, ਕਾਰੀਗਰ ਹਲੇ ਨਹੀਂ ਪਹੁੰਚਿਆ ਸੀ ਟਾਈਮ ਤੇ। ਤੇ ਉਹ ਸਫਾਈ ਸਫੂਈ ਕਰਕੇ ਆਪਦੀ ਰਸੋਈ ਦੀ ਸਿਲੰਡਰ ਕੱਸਣ ਲੱਗਾ ਜੀ, ਤੇ ਜਦੋਂ ਲਾ ਕੇ ਚੈੱਕ ਕਰਨ ਲੱਗਾ ਸਿਲੰਡਰ, ਉਹ ਇੱਕੋ ਦਮ ਨਾ ਪਾਈਪ ਲੀਕ ਹੋ ਗਈ ਸੀ, ਇੱਕੋ ਦਮ ਘੁੰਮਦੀ ਰਹੀ ਅੰਦਰ। ਉਸ ਟਾਈਮ ਤੇ ਇਹਨਾਂ ਨੇ ਕੁਛ ਨਹੀਂ, ਉਦੋਂ ਭੱਜ ਗਏ ਸਾਰਿਆਂ ਨੇ। ਅਸੀਂ ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੂੰ ਅੱਗ ਬੁਝਾਉਣ ਦੀ, ਪਰ ਨਹੀਂ ਮੌਕੇ ਤੇ ਕੁਛ ਵੀ ਸੁੱਝਿਆ ਜੀ। ਫਿਰ ਉਹ ਸਾਰੇ ਜੋ ਗਏ ਬਾਹਰ ਜਾ ਕੇ, ਉਹ ਤੋਂ ਬਾਅਦ ਫੋਨ ਕੀਤਾ ਸੀ ਛੇਤੀ ਪਾਣੀ ਵਾਲਿਆਂ ਨੂੰ, ਉਹ ਆਏ, ਜਲਦੀ ਤੋਂ ਜਲਦੀ ਬੰਦ ਕੀਤਾ ਗਿਆ ਜੀ। ਇਹ ਤੋਂ ਬਾਅਦ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਹਿ ਨਹੀਂ ਸਕਦੇ ਕੁਛ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਊ?
ਬਾਕੀ ਇੱਕ ਵਹੀਕਲ ਸਾਡਾ ਮੋਟਰਸਾਈਕਲ ਉਹ ਸੜ ਗਿਆ ਜੀ।